ਹਾਂਜੀ, ਸਾਰੇ ਮੁਲਾਜ਼ਮ ਸਾਥੀਆਂ ਦਾ, ਪੈਨਸ਼ਨਰਾਂ ਦਾ ਇੱਕ ਵਾਰੀ ਫੇਰ ਸਵਾਗਤ ਹੈ। ਬੜੀ ਹੀ ਇੱਕ ਖੁਸ਼ਖਬਰੀ ਦੀ ਗੱਲ, ਲੱਗਦਾ ਵੀ ਛੇਤੀ ਆਪਾਂ ਨੂੰ ਮਿਲ ਜੂਗੀ। ਇੱਕ ਇਦਾਂ ਦਾ ਇੱਕ ਪੋਸਟਰ ਹੈ ਜਿਹੜਾ ਕਿ ਲਗਭਗ ਸਾਰੇ ਹੀ ਗਰੁੱਪਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈਗਾ। ਸਭ ਨੂੰ ਪਤਾ ਹੈ ਵੀ ਜੇ ਕੋਈ ਗੱਲ ਹੁੰਦੀ ਹੈ ਤਾਂ ਤੇ ਚੀਜ਼ਾਂ ਇੱਦਾਂ WhatsApp ਦੇ ਉੱਤੇ ਘੁੰਮ ਰਹੀਆਂ ਹੁੰਦੀਆਂ ਨੇ। ਤਾਂ ਇਹਦੇ ਸੰਬੰਧੀ ਅੱਜ ਆਪਾਂ ਤੁਹਾਡੇ ਲਈ ਜੋ ਵੀ ਇਹ ਫੈਸਲਾ ਵਗੈਰਾ ਹੋਇਆ ਗਾ, ਉਹ ਤੁਹਾਨੂੰ ਆਪਾਂ ਦਿਖਾਉਣ ਵਾਸਤੇ ਅੱਜ ਵੀਡੀਓ ਬਣਾ ਰਹੇ ਹਾਂ। ਉਮੀਦ ਹੈ ਤੁਹਾਨੂੰ ਪਸੰਦ ਆਊ, ਕਿਉਂਕਿ ਹੈ ਹੀ ਖੁਸ਼ਖਬਰੀ ਵਾਲੀ ਗੱਲ, ਪਸੰਦ ਆਉਣੀ ਹੋਈ ਹੈ। ਇਹਦੇ 'ਚ ਇਹਨਾਂ ਨੇ ਕੀ ਲਿਖਿਆ? ਮੁਲਾਜ਼ਮਾਂ ਨੂੰ ਛੇਵੇਂ ਪੇ ਕਮਿਸ਼ਨ ਤੇ ਨੋਟੀਫਿਕੇਸ਼ਨ ਅਨੁਸਾਰ 31 ਦਸੰਬਰ ਤੱਕ ਦਾ ਮਿਲੇਗਾ ਬਕਾਇਆ। ਤੇ ਦੂਜਾ ਲਿਖਿਆ, ਪੰਜਾਬ ਹਾਈ ਕੋਰਟ, ਹਰਿਆਣਾ ਹਾਈ ਕੋਰਟ ਨੇ 32 ਪਟੀਸ਼ਨਰਾਂ ਦਾ ਨਿਪਟਾਰਾ ਕਰਦਿਆਂ ਫੈਸਲਾ ਸੁਣਾਇਆ ਗਾ। ਕੀ ਫੈਸਲਾ ਗਾ? ਪੰਜਾਬ ਸਰਕਾਰ ਨੂੰ 119% ਡੀਏ ਸਮੇਤ 1 ਜਨਵਰੀ 2016 ਤੋਂ ਬਕਾਏ ਜਾਰੀ ਕਰਨ ਦੇ ਹੁਕਮ। ਅੱਜ ਆਪਾਂ ਇਹਦੇ ਤੇ ਇਹੀ ਗੱਲ ਕਰ ਰਹੇ ਹਾਂ। ਤੇ ਪ੍ਰੈਸ ਨੋਟ ਵੀ ਕੱਲ੍ਹ ਨੂੰ ਮੈਨੂੰ ਲੱਗਦਾ ਆਪਣੇ ਅਖਬਾਰਾਂ ਦੇ ਵਿੱਚ ਆ ਜਾਣਾਗਾ। ਚੰਡੀਗੜ੍ਹ, ਕੁਲਦੀਪ ਗਰੇਵਾਲ। ਮੈਨੂੰ ਵੀ ਐ ਮੰਨ ਕੇ ਚੱਲੋ ਤਿੰਨ ਚਾਰ ਪੈਨਸ਼ਨਰਾਂ ਨੇ ਇਹੀ ਭੇਜਿਆ ਤੁਹਾਡੇ ਸਾਥੀਆਂ ਚੋਂ। ਪੰਜਾਬ ਹਰਿਆਣਾ ਕੋਰਟ ਨੇ ਪੰਜਾਬ ਦੇ ਹਜ਼ਾਰਾਂ ਸਰਕਾਰੀ ਮੁਲਾਜ਼ਮਾਂ ਨੂੰ ਵੱਡੀ ਰਾਹਤ ਦਿੱਤੀ ਹੈ। ਚਲੋ, ਇਹ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਆ ਹੀ ਰਿਹਾ। ਹੁਣ ਆਪਾਂ ਕੀ ਫੈਸਲਾ ਉਹ ਦੇਖਦੇ ਹਾਂ। ਇਹ ਉਹ ਫੈਸਲੇ ਦੀ ਕਾਪੀ ਜਿਹੜੀ ਇਹਨਾਂ ਨੇ 32 ਪਟੀਸ਼ਨਰਾਂ ਦੀ ਕਿਹੜੀ ਗੱਲ ਕੀਤੀ ਹੈ। 32 ਪਟੀਸ਼ਨ ਇੱਕ ਨੰਬਰ ਤੋਂ ਸ਼ੁਰੂ ਹੋ ਜਾਂਦੀਆਂ ਨੇ। ਤਾਂ ਲਗਾਤਾਰ ਪਹਿਲੀ ਪਟੀਸ਼ਨ ਜਿਹਦਾ ਜ਼ਿਕਰ ਕੀਤਾ ਹੈ, 7242 2023, ਡੇਟ ਆਫ ਡਿਸੀਜਨ ਹੈਗਾ 17/9/2024। ਕਾਪੀ ਹੁਣ ਬਾਹਰ ਆਈ ਇਹਦੀ, ਠੀਕ ਹੈ। ਤਾਂ ਇਹ ਅੱਗੇ ਚੱਲ ਰਹੀ ਹੈ, ਦੇਖੋ ਲਾਸਟ ਤੇ ਆਪਾਂ ਦੇਖਾਂਗੇ। ਆਹ ਲਾਸਟ ਹੈ 32 ਮਈ ਜਿਹਦੀ ਗੱਲ ਕੀਤੀ ਹੈ, 1 ਤੋਂ ਲੈ ਕੇ 32 ਰਿਟ ਪਟੀਸ਼ਨਾਂ ਹੋਈਆਂ ਵੀਆਂ ਸੀ। ਲਾਸਟ ਹੈ ਕੇਵਲ ਕ੍ਰਿਸ਼ਨ and other versus State of Punjab and other, civil writ petition 11739 2023। ਅੱਜ ਹੀ ਡਾਊਨਲੋਡ ਕੀਤਾ 25/9/2024 ਨੂੰ, ਠੀਕ ਹੈ, 5:34 ਮਿੰਟ ਤੇ, ਠੀਕ ਹੈ। ਇੰਨੇ ਦੇਖੋ ਕਿੰਨੇ ਵਕੀਲਾਂ ਨੇ ਇਹਦੇ ਵਿੱਚ ਪੈਰਵਾਈ ਕੀਤੀ ਹੈ, ਪ੍ਰੈਜੈਂਟੇਸ਼ਨ ਦਿੱਤੀ ਹੈ। ਤੇ ਆਪਣੇ ਜੱਜ ਸਾਹਿਬ ਦਾ ਨਾਮ ਹੈ ਹਰਸਿਮਰਨ ਸਿੰਘ ਸੇਠੀ। ਕੀ ਫੈਸਲਾ, ਆਪਾਂ ਬਿਲਕੁਲ ਨੀਚੇ ਚੱਲਦੇ ਹਾਂ, ਕਿਉਂਕਿ ਆਪਾਂ ਸਾਰਿਆਂ ਨੂੰ ਪਤਾ ਵੀ ਡਿਮਾਂਡ ਬਹੁਤ ਹੁੰਦੀਆਂ ਨੇ ਆਪਣੀਆਂ, ਤੇ ਕੀ ਦਿੱਤਾ ਮੇਨ ਉਹ ਤੇ ਆਪਾਂ ਫੋਕਸ ਕਰਦੇ ਹਾਂ। ਵਨਸ ਦਾ ਰਿਕਮੈਂਡੇਸ਼ਨ, 12ਵਾਂ ਪੁਆਇੰਟ ਤੋਂ ਪੜ੍ਹੀਏ। ਇਹ ਵਾਲਾ ਕਈ ਲੋਕ ਨਾ ਫੈਸਲਾ ਬਾਅਦ ਚੋਂ ਮੰਗਦੇ ਹੁੰਦੇ। ਆਪਾਂ ਨਾ ਵੀਡੀਓ ਦੇ ਵਿੱਚ ਇੱਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਇੱਕ ਲਿੰਕ ਲਾਵਾਂਗੇ, ਜੋ ਲਿੰਕ ਨੂੰ ਖੋਲੋਗੇ ਤਾਂ ਤੁਹਾਨੂੰ ਇਹ ਫੈਸਲੇ ਦੀ ਕਾਪੀ ਵੀ ਮਿਲ ਜੂਗੀ। Once the recommendation of Pay Commission has been accepted by the government and to with reciprocatory effect, the same has to be give effect to qua the other notification of same parameter, including the notification date B9 21।
And all intent and purpose otherwise it create it anomaly. Purpose of fixation of pay। ਮਤਲਬ ਕੀ ਹੈ ਇਹਦੇ ਵਿੱਚ? ਕਹਿੰਦੇ ਵੀ ਡੀਅਰਨੈਸ ਪੇ ਸਭ ਨੂੰ ਪਤਾ ਹੈ ਵੀ 1/7/15 ਤੋਂ ਬਾਅਦ, ਪਹਿਲਾਂ 1/7/15 ਤੋਂ ਜਿਹੜਾ 31/12/15 ਤੱਕ ਦਾ ਡੀਏ ਸੀ, ਉਹ 113 ਮਿਲਿਆ ਸੀ। ਮਿਲਿਆ ਸੀ ਨਾ 113? ਉਸ ਤੋਂ ਬਾਅਦ ਕੀ ਹੋਇਆ ਸੀ? ਲੈਟਰ ਜਾਰੀ ਹੋਇਆ ਸੀ 24/5/2023 ਨੂੰ, ਜਿਹਦੇ ਤਹਿਤ ਗੌਰਮੈਂਟ ਨੂੰ ਕੋਰਟ ਨੇ ਹੁਕਮ ਕੀਤੇ ਸੀ ਵੀ ਜਿਹੜਾ ਡੀਏ ਹੈ ਬਣਦਾ, ਉਹ 119% ਦਿਓ, ਜਿਹਦੇ ਤਹਿਤ ਸਾਰਿਆਂ ਨੂੰ, ਮੁਲਾਜ਼ਮਾਂ ਨੂੰ ਵੀ ਜਿਹੜੇ ਉਸ ਸਮੇਂ ਜੌਬ 'ਚ ਸੀ ਜਾਂ ਪੈਨਸ਼ਨਰਾਂ ਨੂੰ ਸਰਕਾਰ ਨੇ ਇਹਦਾ ਕੀ ਦਿੱਤਾ ਸੀ? ਬਕਾਇਆ ਦਿੱਤਾ ਸੀ, ਜਿਹਨੂੰ ਆਪਾਂ ਬਕਾਇਆ 6% ਕਹਿ ਦਿੰਦੇ ਆ, 113 ਤੋਂ 119 ਦਾ। ਇਸ ਪੈਰੇ ਦੇ ਵਿੱਚ ਇਹਦੀ ਜ਼ਿਕਰ ਕੀਤਾ ਹੋਇਆ। ਹੁਣ ਜਦੋਂ 31/12/15 ਨੂੰ ਡੀਏ 113 ਦੀ ਜਗ੍ਹਾ ਤੇ 119 ਹੋ ਗਿਆ, 119 ਭਾਵ ਕਿੰਨੇ ਪਰਸੈਂਟ ਵੱਧ ਗਿਆ? 6%। ਤਾਂ ਕੈਲਕੂਲੇਸ਼ਨ ਪੈਨਸ਼ਨਰ ਕਹਿੰਦੇ ਵੀ 113 ਨਾਲ ਹੀ ਕਰੀ ਜਾਂਦੇ ਸਾਡੀ, ਜਿਹੜੀ ਸਾਡੀ ਪੈਨਸ਼ਨ ਵਧਾਈ ਆ ਜਾਂ ਮੁਲਾਜ਼ਮਾਂ ਨੂੰ 15% ਦਾ ਬੈਨੀਫਿਟ ਦਿੱਤਾ ਸੀ, ਉਹ ਵੀ 113 ਨਾਲ ਹੀ ਦਿੱਤਾ ਸੀ। ਕਿਵੇਂ ਦਿੱਤਾ ਸੀ? ਵੀ ਪਹਿਲਾਂ ਤੁਸੀਂ ਜਿਹੜੀ ਪੇ ਹੈ ਉਹ 100 ਰੁਪਏ ਹੈ, ਫਿਰ ਤੁਸੀਂ 15% ਦਾ ਵਾਧਾ ਪਾ ਲਓ, ਮਤਲਬ 115 ਵਧਾ ਲਓ, 215 ਹੋ ਗਈ, ਉਹਦੇ ਤੇ ਤੁਸੀਂ ਡੀਏ ਪਾ ਲਓ। ਡੀਏ ਪਾ ਕੇ ਬਣ ਜਾਂਦਾ ਸੀ 244 ਰੁਪਏ 95 ਪੈਸੇ। ਤਾਂ ਇੰਨੇ ਰੁਪਏ ਪੇ ਫਿਕਸ ਹੁੰਦੀ ਸੀ ਜਿਹਦੀ 100 ਰੁਪਏ ਪੇ ਸੀ, ਮਤਲਬ ਜੇ ਜਿਹਦੀ 10,000 ਮੰਨ ਲਓ, ਉਹਦੀ ਪੇ ਬਣ ਜਾਂਦੀ ਸੀ 24,495 ਰੁਪਏ। ਹੁਣ ਇਸ ਫੈਸਲੇ ਤੋਂ ਬਾਅਦ ਜਿੱਥੇ 113 ਲਾਉਣਾ ਸੀ, ਉੱਥੇ 119 ਲਾਉਣ ਨੂੰ ਕਿਹਾ। ਆਪਾਂ ਪੜ੍ਹਦੇ ਵੀ ਹਾਂ, ਕੀਪਿੰਗ ਇਨ ਦਾ 13ਵੇਂ ਪੁਆਇੰਟ ਤੋਂ ਪੜ੍ਹੋ, factual position mentioned herein above, the respondents are directed that the decision of the government date 24/5/23 shall be reflected while implementing notification date 20/9/21, 20/9/21 the notification ਜਿਹਦੇ 'ਚ 15% ਦਾ ਵਾਧਾ ਕਿਹਾ ਸੀ, so as to mean that the dearness allowance will be at the rate 119% for computing the pay of employee as on 1/1/2016। ਮਤਲਬ ਛੇਵਾਂ ਜਿਹੜਾ ਪੇ ਕਮਿਸ਼ਨ ਸੀ, 6th PPC ਸੀ, ਉਹਦੇ ਵਿੱਚ 119% ਪੇ ਦੀ ਗੱਲ ਕੀਤੀ ਹੈ। Shall also be admissible to employee who have already retired। ਮਤਲਬ ਦੋਨਾਂ ਨੂੰ ਮਿਲਣਾ ਹੈ, EMPLOYEE ਨੂੰ ਵੀ ਮਿਲਣਾ ਹੈ ਐਂਡ ਰਿਟਾਇਰਡ ਪਰਸਨ ਨੂੰ ਵੀ ਮਿਲਣਾ ਹੈ, ਪੈਨਸ਼ਨਰਾਂ ਨੂੰ ਵੀ ਮਿਲਣਾ ਹੈ। Let the respondent recomputing the pay of petitioner and other similar situation retiree employee. Petitioner ਨੂੰ ਵੀ ਮਿਲੂਗਾ ਤੇ ਬਿਨਾ ਪਟੀਸ਼ਨਰ ਨੂੰ ਵੀ ਮਿਲੂਗਾ, by giving them the benefit of dearness allowance 119%, keeping in the view of notification number 2021। ਕਈ ਬੰਦੇ ਕਹਿਣਗੇ ਇਹ ਨੋਟੀਫਿਕੇਸ਼ਨ ਹੀ ਸਾਰੀਆਂ ਵੀਡੀਓ ਆਪਾਂ ਪਾਈਆਂ ਵੀ ਆਪਣੇ ਚੈਨਲ ਦੇ ਵਿੱਚ, ਤੁਸੀਂ ਬਸ ਸਬਸਕ੍ਰਾਈਬ ਕਰਕੇ ਰੱਖਿਆ ਕਰੋ ਤੇ ਉਹਦੇ ਵਿੱਚ ਤੁਹਾਨੂੰ ਸਾਰੀਆਂ ਵੀਡੀਓ ਮਿਲ ਜਾਣਗੀਆਂ। There after ਰੀਕੈਲਕੂਲੇਟ ਕਰਨੀ ਹੈ ਪੈਨਸ਼ਨ ਤੇ ਪੈਨਸ਼ਨਰੀ ਬੈਨੀਫਿਟ ਐਜ ਵੈਲ। ਮਤਲਬ ਪੈਨਸ਼ਨ ਵੀ ਬੈਨੀਫਿਟ ਕਰਨੀ ਹੈ ਤੇ ਜਿਹੜੇ ਪੈਨਸ਼ਨਰੀ ਬੈਨੀਫਿਟ ਨੇ, ਜਿਵੇਂ ਕੋਈ ਗ੍ਰੈਜੂਟੀ ਹੈ ਜਾਂ ਕੋਈ ਲੀਵ ਇਨਕੈਸ਼ਮੈਂਟ ਹੈ, ਸਾਰੇ ਹੀ ਇਹਨਾਂ ਨੇ ਕਿਹਾ ਵੀ ਉਹ ਵੀ ਰਿਵਾਈਜ਼ ਕਰਨੇ ਨੇ। The enhancement pension will be admissible to the retiree as per criteria in given notification date 20/9/21, except that the difference of the dearness allowance will be treated as 119% for all intent and purpose. ਬਸ 113 ਦੀ ਜਗ੍ਹਾ ਤੇ ਹੁਣ ਕਿੰਨੀ ਗਿਣਨੀ ਹੈ? 119 ਗਿਣਨੀ ਹੈ। Let the revised pension along with arrear, ਜਿੰਨੀ ਰਿਵਾਈਜ਼ ਪੈਨਸ਼ਨ ਹੈ ਤੇ ਏਰੀਅਰ ਹੈ, be extended to the petitioner after recalculating their, ਤੇ ਜਿਹੜਾ ਏਰੀਅਰ ਬਣਦਾ ਹੈ ਰਿਵਾਈਜ਼ਡ ਪੈਨਸ਼ਨ ਦਾ ਪਟੀਸ਼ਨਰ ਨੂੰ ਆਫਟਰ ਰੀਕੈਲਕੂਲੇਟ ਕਰਕੇ as per the order and similarly situated retiree oblique employee will also be extended, ਨਾਲ ਜਿਹੜੇ ਬਿਨਾਂ ਪਟੀਸ਼ਨਰ ਤੋਂ ਨੇ ਉਹਨਾਂ ਨੂੰ ਵੀ ਇਹੀ ਬੈਨੀਫਿਟ ਦੇਣਾਗਾ within the period of 4 month of receipt of copy of this order. Present petitioner allowed in above term. ਜਿਹੜੀਆਂ ਪਟੀਸ਼ਨਰ ਨੇ ਇਸ ਸ਼ਰਤਾਂ ਦੇ ਉੱਤੇ ਅਲਾਉ ਕੀਤੀਆਂ ਨੇ ਵੀ 113 ਦੀ ਜਗ੍ਹਾ ਤੇ 119% ਕਰ ਦੋ, ਤੇ ਇਹੀ ਫੈਕਟਰ ਤੁਹਾਡਾ ਕਿੰਨਾ ਬਣ ਜਾਣਾ ਹੈ, ਆਪਾਂ ਇਹ ਵੀ ਤੁਹਾਨੂੰ ਦਿਖਾਉਣੇ ਆ। ਤਾਂ ਫੈਕਟਰ ਕਹਿੰਦੇ Punjab retiree to get pension refix 19% DA with effect from 1/1/16. Now multiply factor will be 2.5185। ਮਤਲਬ ਜੇ ਕਿਸੇ ਦੀ ਪੇ ਪਹਿਲਾਂ 10,000 ਸੀ ਤਾਂ ਉਹਦੀ ਪੇ ਹੁਣ ਕਿੰਨੀ ਫਿਕਸ ਹੋ ਜਾਣੀ ਹੈ? 25,185 ਰੁਪਏ, ਯਾਨੀ ਕਿ 24,495 ਦੀ ਜਗ੍ਹਾ ਤੇ ਲਗਭਗ ਵੱਧ ਕੇ ਹੈ। ਮੰਨ ਕੇ ਚੱਲੋ ਜਿਹਦੀ 10,000 ਪੈਨਸ਼ਨ ਸੀ ਜਾਂ ਪੇ ਸੀ, ਉਹਨੂੰ 505 ਪਲੱਸ 185, 690 ਰੁਪਏ ਦਾ ਫਾਇਦਾ ਹੋ ਰਿਹਾ 10,000 ਰੁਪਈਆ ਮਗਰ।
ਹੁਣ ਜਿਹਦੀ ਇਸ ਤੋਂ ਵੱਧ ਸੀ, ਆਪੇ ਜੋੜ ਲਓ। ਜੇ 20,000 ਸੀ ਤਾਂ ਫਾਇਦਾ ਕਿੰਨਾ ਹੋ ਜੂ? 1380 ਰੁਪਏ ਦਾ ਫਾਇਦਾ ਹੋ ਜੂ। ਠੀਕ ਹੈ, ਇਸ ਤਰ੍ਹਾਂ ਹੀ ਜਿਨ੍ਹਾਂ ਦੀ ਪੈਨਸ਼ਨ ਜਾਂ ਪੇ ਵੱਧ ਸੀ, ਤੇ ਇਹਦੇ ਨਾਲ ਜਿਹੜੇ EMPLOYEE ਪੁੱਛਣਗੇ ਵੀ ਸਾਨੂੰ ਕੀ ਮਿਲਣਾ ਹੈ। EMPLOYEE ਨੂੰ ਪਹਿਲਾਂ ਆਪਣੇ ਦੋ ਫੈਕਟਰ ਮਿਲੇ ਸੀ 2.59 ਦਾ, ਠੀਕ ਹੈ, ਇੱਕ 15% ਦਾ ਵਾਧਾ ਜਿਹੜਾ ਵੀ ਉਹਨਾਂ ਨੇ ਲੈਣਾ ਸੀ। ਤਾਂ ਹੁਣ ਹੋ ਸਕਦਾ ਉਹਨੂੰ 15% ਦੇ ਵਾਧੇ ਨਾਲ ਜ਼ਿਆਦਾ ਫਾਇਦਾ ਹੋ ਜੇ, ਕਿਉਂਕਿ ਡੀਏ ਦੀ ਜਿਹੜੀ ਕੈਲਕੂਲੇਸ਼ਨ ਹੈ ਉਹ ਇਹਦੇ ਮੁਤਾਬਕ ਹੁਣ ਆਪਣੀ ਹੋ ਜਾਣੀ। 215 ਗੁਣਾ 1.19 ਕਰਕੇ ਵੀ ਦੇਖ ਲੈਂਦੇ ਆਪਾਂ। ਇੱਕ ਮਿੰਟ ਹੀ, 219 ਗੁਣਾ 1.15, ਕਿਉਂਕਿ ਡੀਏ ਪਹਿਲਾਂ ਆਪਾਂ 113 ਲਾਉਂਦੇ ਸੀ, ਹੁਣ 119 ਲਾਉਣਾ ਹੈ। 119 ਭਾਵ 100 ਪਲੱਸ ਡੀਏ 119 ਕਿੰਨਾ ਬਣ ਗਿਆ? 219। 219 ਨੂੰ ਗੁਣਾ ਕਰਦੇ ਨੇ 1.15 ਨਾਲ, ਕਿਉਂਕਿ ਵਾਧਾ ਕਿੰਨਾ ਸੀ? 15%। ਤਾਂ ਇਸ ਤਰ੍ਹਾਂ ਆਪਣਾ ਜਿਹੜਾ ਫੈਕਟਰ ਬਣ ਜਾਣਾ 2.5185 ਦਾ ਬਣ ਜਾਣਾ। ਠੀਕ ਹੈ, ਤੇ ਕੱਲ੍ਹ ਨੂੰ ਇਹ ਸਾਰੇ ਮਤਲਬ ਅਖਬਾਰਾਂ ਦੀ ਹੈਡਲਾਈਨ ਹੋਊਗੀ, ਹਾਈ ਕੋਰਟ ਦੇ ਇਸ ਫੈਸਲੇ ਨਾਲ ਵੱਡੀ ਰਾਹਤ ਮਿਲੀ ਹੈ ਕਿ ਪੰਜਾਬ ਸਰਕਾਰ ਸਿਰ 20,000 ਕਰੋੜ ਰੁਪਏ ਦਾ ਵਾਧੂ ਬੋਝ ਵੀ ਪਵੇਗਾ। ਉਮੀਦ ਹੈ ਵੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ। ਜੇ ਵਧੀਆ ਲੱਗੀ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ। Thank you.